ਮਲੇਰੀਆ ਦੀ ਰੋਕਥਾਮ ਦੇ ਲਈ ਲਗਾਤਾਰ ਟੀਕਾਕਰਨ ਮੁਹਿੰਮ ਜਿਹੜੀ ਹੈ ਉਹ ਸ਼ੁਰੂ ਕੀਤੀ ਗਈ ਹੈਗੀ ਹੈ। ਮਲੇਰੀਆ ਤੋਂ ਲੋਕਾਂ ਨੂੰ ਬਚਾਉਣ ਦੇ ਲਈ ਲਗਾਤਾਰ ਲੋਕਾਂ ਨੂੰ ਜਾਗਰੂਕ ਵੀ ਕੀਤਾ ਜਾ ਰਿਹਾ। ਗੱਲ ਗੁਰਦਾਸਪੁਰ ਦੀ ਕੀਤੀ ਜਾਵੇ ਤਾਂ ਇਸ ਵਕਤ ਅਸੀਂ ਗੁਰਦਾਸਪੁਰ ਦੇ ਸਿਵਲ ਹਸਪੀਟਲ ਦੇ ਵਿੱਚ ਮੌਜੂਦ ਹੈਗੇ ਆ, ਜਿੱਥੇ ਮਲੇਰੀਆ ਦੀ ਰੋਕਥਾਮ ਦੇ ਲਈ ਇੱਕ ਵੱਖਰਾ ਵਾਰਡ ਜਿਹੜਾ ਵਾ ਉਹ ਤਿਆਰ ਕੀਤਾ ਗਿਆ, ਤਾਂ ਜੋ ਜੇ ਮਲੇਰੀਆ ਦੇ ਮਰੀਜ਼ ਆਉਂਦੇ ਹੈਗੇ ਨੇ, ਪੇਸ਼ੈਂਟ ਆਉਂਦੇ ਹੈਗੇ ਨੇ, ਤਾਂ ਉਹਨਾਂ ਦਾ ਇਲਾਜ ਜਿਹੜਾ ਵਾ ਸਹੀ ਤਰੀਕੇ ਦੇ ਨਾਲ ਕੀਤਾ ਜਾ ਸਕੇ। ਇਹ ਵੱਖਰੀ ਮਲੇਰੀਆ ਵਾਰਡ ਜਿਹੜੀ ਆ ਗੁਰਦਾਸਪੁਰ ਦੇ ਸਿਵਲ ਹਸਪੀਟਲ ਦੇ ਵਿੱਚ ਬਣਾਈ ਹੈਗੀ ਆ ਤੇ ਲਗਾਤਾਰ ਜਿਹੜੇ ਪੇਸ਼ੈਂਟ ਆਉਂਦੇ ਹੈਗੇ ਨੇ, ਮਰੀਜ਼ ਆਉਂਦੇ ਹੈਗੇ ਨੇ, ਉਹਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਕਿ ਕਿਸ ਤਰ੍ਹਾਂ ਦੇ ਨਾਲ ਮਲੇਰੀਆ ਤੋਂ ਬਚਿਆ ਜਾ ਸਕਦਾ। ਖਾਸ ਤੌਰ ਤੇ ਇੱਕ ਵੱਖਰੀ ਵਾਰਡ ਜਿਹੜੀ ਆ ਉਹ ਤਿਆਰ ਕੀਤੀ ਗਈ ਆ, ਤਾਂ ਜੋ ਕੋਈ ਪੇਸ਼ੈਂਟ ਆਉਂਦਾ ਤਾਂ ਉਸ ਦੀ ਚੰਗੀ ਤਰ੍ਹਾਂ ਦੇ ਨਾਲ ਦੇਖਭਾਲ ਕੀਤੀ ਜਾਵੇ। ਨਰਸਿੰਗ ਸਟਾਫ ਜਿਹੜਾ ਵਾ ਇੱਥੇ ਤੈਨਾਤ ਕੀਤਾ ਗਿਆ। ਮੈਡਮ, ਦੱਸ ਦਿਓ ਜੀ, ਇਹ ਜਿਹੜੀ ਵਾਰਡ ਤਿਆਰ ਕੀਤੀ ਗਈ ਹੈ ਖਾਸ ਤੌਰ ਤੇ ਕਿਸ ਵਾਸਤੇ ਹੈਗੀ ਹੈ ਤੇ ਕੋਈ ਪੇਸ਼ੈਂਟ ਇੱਥੇ ਹੈਗਾ ਇਸ ਵਕਤ?
ਸਤਿ ਸ਼੍ਰੀ ਅਕਾਲ ਸਰ, ਮੈਂ ਸਟਾਫ ਕਵਿਤਾ ਹੈਗੀ ਆ। ਮੇਰੀ ਡਿਊਟੀ ਇਸ ਮਲੇਰੀਆ ਵਾਰਡ ਦੇ ਵਿੱਚ ਲੱਗੀ ਹੋਈ ਆ। ਫਿਲਹਾਲ ਤੇ ਸਾਡੇ ਕੋਲ ਕੋਈ ਮਰੀਜ਼ ਨਹੀਂ ਹੈਗਾ ਤੇ ਅਸੀਂ ਇਸ ਦੇ ਰਿਗਾਰਡਿੰਗ ਅਸੀਂ ਸਟੂਡੈਂਟ ਨੂੰ ਵੀ ਇਹੀ ਐਜੂਕੇਟ ਕਰ ਰਹੇ ਹੈਗੇ ਆ। ਅੱਜ ਵਰਲਡ ਮਲੇਰੀਆ ਡੇ ਮਨਾਇਆ ਜਾ ਰਿਹਾ, ਜੋ ਕਿ ਫੀਮੇਲ ਐਨੋਫਿਲੀਸ ਮੱਛਰ ਦੇ ਕੱਟਣ ਦੇ ਨਾਲ ਹੁੰਦਾ ਹੈ। ਇਹ ਮੱਛਰ ਸਾਫ਼ ਪਾਣੀ ਤੇ ਹੀ ਪਲਪਦਾ ਹੈਗਾ ਆ ਤੇ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਸਟੂਡੈਂਟ ਨੂੰ, ਮੈਂ ਸਾਰੇ ਲੋਕਾਂ ਨੂੰ ਇਹੀ ਅਪੀਲ ਕਰਦੀ ਹੈਗੀ ਆ ਕਿ ਤੁਸੀਂ ਮੱਛਰਦਾਨੀ ਦਾ ਪ੍ਰਯੋਗ ਕਰਨਾ ਹੈਗਾ ਆ, ਪਾਣੀ ਖੜਾ ਨਹੀਂ ਹੋਣ ਦੇਣਾ, ਕੂਲਰਾਂ ਦਾ ਪਾਣੀ ਵੀ ਜਿਹੜਾ ਟਾਈਮ ਟੂ ਟਾਈਮ ਖਾਲੀ ਕਰਨਾ ਹੈ, ਗਮਲਿਆਂ ਵਿੱਚ ਵੀ ਨਹੀਂ ਪਾਣੀ ਖੜੇ ਹੋਣ ਦੇਣਾ ਹੈਗਾ, ਕੀਟਨਾਸ਼ਕ ਦਵਾਈਆਂ ਦਾ ਪ੍ਰਯੋਗ ਕਰਨਾ ਹੈਗਾ ਆ ਤੇ ਫੁੱਲ ਸਲੀਵ ਦੇ ਜਿਹੜੇ ਕੱਪੜੇ ਤੁਸੀਂ ਦਿਨ ਰਾਤ ਪਾਣੇ ਹੈਗੇ ਆ, ਤਾਂ ਜੋ ਕਿ ਸਾਰੇ ਜਣੇ ਇਸ ਬਿਮਾਰੀ ਦੇ ਖਿਲਾਫ ਲੜ ਸਕੀਏ ਹੈਗੀਆਂ ਆ।
ਔਰ ਪੰਜਾਬ ਸਰਕਾਰ ਵੱਲੋਂ ਸਾਨੂੰ ਪੂਰੀਆਂ ਫੈਸਿਲਿਟੀ ਪ੍ਰੋਵਾਈਡ
ਇਨ ਕੇਸ ਅਗਰ ਕੋਈ ਪੇਸ਼ੈਂਟ ਆਏਗਾ ਤੇ ਅਸੀਂ ਤਹਿ ਦਿਲੋਂ ਉਹਨਾਂ ਦੀ ਸੇਵਾ ਕਰਾਂਗੇ। ਜੋ ਵੀ ਸਰਕਾਰ ਵੱਲੋਂ ਦਵਾਈਆਂ ਆਉਣਗੀਆਂ, ਅਸੀਂ ਉਹਨਾਂ ਦਾ ਟ੍ਰੀਟਮੈਂਟ ਜਲਦ ਤੋਂ ਜਲਦ ਸਟਾਰਟ ਕਰਕੇ ਉਹਨਾਂ ਨੂੰ ਸਵਸਥ ਘਰ ਭੇਜਾਂਗੇ।
ਜਿਹੜਾ ਸਪੈਸ਼ਲ ਵਾਰਡ ਬਣਾਇਆ ਗਿਆ, ਇੱਥੇ ਕਿੰਨੇ ਸਟਾਫ ਜਿਹੜੇ ਮੌਜੂਦ ਹੁੰਦੇ ਨੇ?
ਸਰ, ਮੌਜੂਦਾ ਸਟਾਫ ਜਿਹੜੇ 6 ਸਟਾਫ ਦੀ ਡਿਊਟੀ ਲੱਗੀ ਹੋਈ ਹੈ, ਜੋ ਕਿ ਦਿਨ ਰਾਤ ਇੱਥੇ ਜਿਹੜੀ ਡਿਊਟੀ ਤੇ ਤਾਇਨਾਤ ਰਹਿੰਦੇ ਹੈਗੇ ਆ ਤੇ ਇਸ ਵਾਰਡ ਦੇ ਵਿੱਚ ਸਾਨੂੰ ਸਪੈਸ਼ਲ ਮੱਛਰਦਾਨੀਆਂ, ਸਪੈਸ਼ਲ ਮੈਡੀਸਨ ਸਾਨੂੰ ਪ੍ਰੋਵਾਈਡ ਕੀਤੀਆਂ ਗਈਆਂ ਹੈਗੀਆਂ ਹੈ।
ਬਿਲਕੁਲ, ਤੁਸੀਂ ਵੇਖ ਸਕਦੇ ਹੋ ਕਿ ਮਲੇਰੀਆ ਵਾਰਡ ਹੈਗਾ ਵਾ, ਜਿੱਥੇ ਪੁਖਤਾ ਪ੍ਰਬੰਧ ਜਿਹੜੇ ਨੇ ਸਰਕਾਰ ਦੇ ਵੱਲੋਂ ਕੀਤੇ ਹੋਏ ਨੇ। ਖਾਸ ਤੌਰ ਤੇ ਕਿਹਾ ਜਾ ਰਿਹਾ ਕਿ ਜਿਹੜਾ ਐਨਾਫਿਲੀਜ਼ ਫੀਮੇਲ ਮੱਛਰ ਹੁੰਦਾ, ਉਸ ਦੇ ਨਾਲ ਹੀ ਇਹ ਬਿਮਾਰੀ ਜਿਹੜੀ ਹੈ ਫੈਲਦੀ ਹੈਗੀ ਹੈ। ਲੇਕਿਨ ਇਸ ਬਿਮਾਰੀ ਦੇ ਨਾਲ ਨਜਿੱਠਣ ਦੇ ਲਈ ਗੁਰਦਾਸਪੁਰ ਦੇ ਸਿਵਲ ਹਸਪੀਟਲ ਦੇ ਵਿੱਚ ਪੁਖਤਾ ਪ੍ਰਬੰਧ ਜਿਹੜੇ ਨੇ ਉਹ ਕੀਤੇ ਹੋਏ ਨੇ। ਸਫਾਈ ਕਰਮਚਾਰੀ ਜਿਹੜੇ ਨੇ ਉਹ ਲਗਾਏ ਗਏ ਨੇ, ਉਹਨਾਂ ਦੇ ਵੱਲੋਂ ਵੀ ਖਾਸ ਧਿਆਨ ਜਿਹੜਾ ਵਾ ਹਸਪੀਟਲ ਦੇ ਵਿੱਚ ਰੱਖਿਆ ਜਾ ਰਿਹਾ, ਤਾਂ ਜੋ ਇਹ ਮਲੇਰੀਆ ਜਿਹੜਾ ਵਾ ਅੱਗੇ ਨਾ ਫੈਲ ਸਕੇ।
ਮੇਰਾ ਨਾਮ ਡਾਕਟਰ ਪ੍ਰੇਮਜੋਤੀ ਹੈ, ਮੈਂ ਮੈਡੀਕਲ ਸਪੈਸ਼ਲਿਸਟ ਹਾਂ ਸਿਵਲ ਹਸਪੀਟਲ ਗੁਰਦਾਸਪੁਰ ਦੇ ਵਿੱਚ। ਆ ਮਲੇਰੀਆ ਦਿਵਸ ਦੇ ਮੌਕੇ ਤੇ। ਮਲੇਰੀਆ ਇੱਕ ਐਂਡੈਮਿਕ ਬਿਮਾਰੀ ਹੈ। ਪੰਜਾਬ ਦੇ ਵਿੱਚ ਕਾਫੀ ਜ਼ਿਆਦਾ ਹਰ ਸਾਲ ਸਾਨੂੰ ਇਹਨਾਂ ਦੇ ਮਰੀਜ਼ਾਂ ਦੇ ਨਾਲ ਸਾਹਮਣਾ ਕਰਨਾ ਪੈਂਦਾ, ਉਹਨਾਂ ਦੇ ਇਲਾਜ ਦੇ ਲਈ ਸਾਹਮਣਾ ਕਰਨਾ ਪੈਂਦਾ ਹੈ। ਬਟ ਸਭ ਤੋਂ ਇੱਕ ਚੰਗੀ ਗੱਲ ਇਹ ਹੈ ਕਿ ਇਹ ਪ੍ਰੀਵੈਂਟੇਬਲ ਹੈ, ਇਹ ਤੋਂ ਬਚਿਆ ਜਾ ਸਕਦਾ ਹੈਗਾ ਹੈ। ਮੱਛਰ ਦੇ ਕੱਟਣ ਤੋਂ ਹੁੰਦੀ ਹੈ। ਫੀਮੇਲ ਐਨੋਫਿਲੀਜ਼ ਨਾਮ ਦਾ ਮੱਛਰ ਹੁੰਦਾ ਹੈ ਜਿਹੜਾ ਸਾਨੂੰ ਕੱਟਦਾ ਹੈ, ਜਿਸ ਤੋਂ ਮਲੇਰੀਆ ਦੇ ਜੀਵਾਣੂ ਜਿਹੜੇ ਆ ਉਹ ਸਰੀਰ ਦੇ ਵਿੱਚ ਆਉਂਦੇ ਹਨ।
ਉਸ ਦੇ ਨਾਲ ਜਿਹੜਾ ਬੁਖਾਰ ਹੁੰਦਾ ਹੈਗਾ ਆ, ਇੱਕ ਹਾਈ ਗ੍ਰੇਡ ਫੀਵਰ ਹੁੰਦਾ, ਕਾਫੀ ਤੇਜ਼ ਬੁਖਾਰ ਹੁੰਦਾ ਹੈ, ਜਿਹਦੇ ਨਾਲ ਦਰਦਾਂ ਹੋ ਸਕਦੀਆਂ ਹਨ, ਮਰੀਜ਼ ਨੂੰ ਤਰੇਲੀਆਂ ਆ ਸਕਦੀਆਂ ਹਨ ਤੇ ਉਲਟੀਆਂ ਆ ਸਕਦੀਆਂ ਹਨ ਔਰ ਇਹ ਸਰੀਰ ਦੇ ਕਿਸੇ ਵੀ ਅੰਗ ਨੂੰ ਇਫੈਕਟ ਕਰ ਸਕਦਾ ਹੈ ਜੇ ਇਹਨੂੰ ਮੌਕੇ ਸਿਰ ਇਲਾਜ ਨਾ ਸ਼ੁਰੂ ਕੀਤਾ ਜਾਵੇ। ਜਿਵੇਂ ਕਿ ਇਹ ਬ੍ਰੇਨ ਤੇ ਜਾ ਸਕਦਾ ਹੈਗਾ, ਹਾਰਟ ਤੇ ਜਾ ਸਕਦਾ ਹੈਗਾ, ਪੇਟ ਦੇ ਵਿੱਚ ਪਾਣੀ ਭਰ ਸਕਦਾ ਹੈਗਾ, ਜਿਗਰ ਦੀ ਸੋਜ ਆ ਸਕਦੀ ਹੈਗੀ ਹੈ, ਉਲਟੀਆਂ ਆ ਸਕਦੀਆਂ ਹਨ। ਬਟ ਮੁੱਢਲੇ ਤੌਰ ਤੇ, ਸ਼ੁਰੂਆਤੀ ਤੌਰ ਤੇ ਜੋ ਲੱਛਣ ਹੈ, ਉਹ ਬੁਖਾਰ ਚੜ੍ਹਦਾ ਹੈ, ਜਿਹਦੇ ਨਾਲ ਉਹਨੂੰ ਤਰੇਲੀਆਂ ਔਰ ਠੰਡ ਲੱਗਦੀ ਹੈ ਮਰੀਜ਼ ਨੂੰ। ਇਸ ਦਾ ਟੈਸਟ ਵੀ ਬਹੁਤ ਸਿੰਪਲ ਹੈ ਮਲੇਰੀਆ ਦਾ। ਆਪਾਂ ਇੱਕ ਸਲਾਈਡ ਦਾ ਟੈਸਟ ਵੀ ਕਰ ਸਕਦੇ ਹਾਂ, ਜੋ ਕਿ ਸਿਵਲ ਹਸਪਤਾਲ ਗੁਰਦਾਸਪੁਰ ਦੇ ਵਿੱਚ ਮੌਜੂਦ ਹੈ, ਅਵੇਲੇਬਲ ਫੈਸਿਲਿਟੀ ਹੈ ਇਹਦੀ। ਨਾਲ ਅਸੀਂ MP card ਕਰ ਸਕਦੇ ਹਾਂ, ਮਲੇਰੀਆ ਪੈਰਾਸਾਈਟ ਕਾਰਡ ਟੈਸਟ। ਉਸ ਦੇ ਵਿੱਚ ਅਗਰ ਉਹ ਪੋਜ਼ਿਟਿਵ ਆਂਦਾ ਹੈ, ਉਸ ਦੇ ਬੇਸ ਤੇ ਪੇਸ਼ੈਂਟ ਨੂੰ ਮਲੇਰੀਆ ਦੀ ਦਵਾਈ ਦਿੱਤੀ ਜਾਂਦੀ ਹੈ। ਔਰ ਅਗਰ ਪੇਸ਼ੈਂਟ ਨੂੰ ਨਾਲ ਦੀਆਂ, ਜਿਵੇਂ ਮੈਂ ਪਹਿਲਾਂ ਵੀ ਤੁਹਾਨੂੰ ਸੀਰੀਅਸ ਵਾਲੀਆਂ ਕੰਡੀਸ਼ਨਸ ਦੱਸੀਆਂ, ਉਸ ਦੇ ਵਿੱਚ ਪੇਸ਼ੈਂਟ ਨੂੰ ਦਾਖਲ ਕਰਕੇ ਇਲਾਜ ਕਰਨ ਦੀ ਸੁਵਿਧਾ ਸਾਡੇ ਹਸਪੀਟਲ ਵਿੱਚ ਅਵੇਲੇਬਲ ਹੈ। ਸਾਡੀ ਇੱਕ ਵਾਰਡ ਦਾ ਪ੍ਰਬੰਧ ਕੀਤਾ ਗਿਆ ਹੋਇਆ ਹੈਗਾ, ਜਿਹਦੇ ਵਿੱਚ ਆਪਾਂ ਨੈਟ ਲਗਾ ਕੇ ਪੇਸ਼ੈਂਟਸ ਨੂੰ ਆਈਸੋਲੇਟ ਕਰਕੇ, ਤਾਂ ਕਿ ਅਗਰ ਉਹ ਮਲੇਰੀਆ ਉਹਦੇ ਅੰਦਰ ਪੈਰਾਸਾਈਟ ਹੈ, ਤਾਂ ਬਾਈ ਚਾਂਸ ਅਗਰ ਮੱਛਰ ਕੱਟ ਜਾਂਦਾ ਹੈ ਤੇ ਉਸ ਨੂੰ ਕੱਟਿਆ ਹੋਇਆ ਮੱਛਰ ਜਿਹੜਾ ਆ ਕਿਸੇ ਹੋਰ ਨੂੰ ਨਾ ਕੱਟ ਪਾਵੇ, ਇਸ ਲਈ ਆਪਾਂ ਮਲੇਰੀਆ ਦੇ ਪੇਸ਼ੈਂਟ ਨੂੰ ਨੈਟ ਦੇ ਵਿੱਚ ਰੱਖਣ ਦਾ ਪ੍ਰਬੰਧ ਰੱਖ ਕੇ ਇਲਾਜ ਕਰਦੇ ਹਾਂ।
ਕਿਸ ਤਰ੍ਹਾਂ ਨਾਲ ਬਚਿਆ ਜਾ ਸਕਦਾ, ਕੀ ਕੀ ਧਿਆਨ ਰੱਖਣਾ ਚਾਹੀਦਾ?
ਬੈਸਟ ਦਾ ਇਲਾਜ ਇਹੀ ਹੈ ਕਿ ਆਪਣੇ ਆਲੇ ਦੁਆਲੇ ਪਾਣੀ ਇਕੱਠਾ ਨਹੀਂ ਹੋਣ ਦੇਣਾ ਚਾਹੀਦਾ ਹੈਗਾ। ਅਗਰ ਖੜਾ ਪਾਣੀ ਕਿਤੇ ਹੈ, ਉਹਦੇ ਉੱਤੇ ਇੱਕ ਕਾਲਾ ਤੇਲ ਆਉਂਦਾ ਹੈ, ਉਹਦਾ ਛਿੜਕਾਅ ਕਰੋ ਤਾਂ ਕਿ ਮੱਛਰ ਦਾ ਲਾਰਵਾ ਪੈਦਾ ਨਾ ਹੋਵੇ। ਅਗਰ ਘਰ ਦੇ ਵਿੱਚ ਗਮਲੇ ਹੈ, ਉਹਨਾਂ ਵਿੱਚ ਤੁਸੀਂ ਪਾਣੀ ਦਿੰਦੇ ਹੋ, ਤਾਂ ਇੱਕ ਦਿਨ ਹਫਤੇ ਦੇ ਵਿੱਚ ਉਹਨਾਂ ਗਮਲਿਆਂ ਨੂੰ, ਤੁਹਾਡੇ ਕੂਲਰ ਦੇ ਵਿੱਚ ਜਿਹੜਾ ਪਾਣੀ ਦਿੰਦੇ ਹੋ, ਮੈਂ ਸਪੈਸ਼ਲੀ ਆਪਾਂ ਸ਼ੁੱਕਰਵਾਰ ਵਾਲਾ ਦਿਨ ਰੱਖਿਆ ਹੋਇਆ, ਜਿਹਨੂੰ ਆਪਾਂ ਡਰਾਈ ਡੇ ਕਹਿੰਦੇ ਆ, ਜਿਸ ਦੇ ਵਿੱਚ ਆਪਾਂ ਉਹਨਾਂ ਨੂੰ ਪਾਣੀ ਨਹੀਂ ਦੇਣਾ, ਉਸ ਟਰੇ ਨੂੰ ਸੁੱਕਾ ਰੱਖਣਾ ਹੈਗਾ ਹੈ, ਜਿਹੜਾ ਆਪਣਾ ਕੂਲਰ ਹੈਗਾ ਹੈ, ਉਹਦੇ ਬੇਸ ਨੂੰ, ਤਲੇ ਨੂੰ ਜਿਹੜਾ ਹੈ ਬਿਲਕੁਲ ਕੱਪੜੇ ਦੇ ਨਾਲ ਸੁੱਕਾ ਰੱਖਣਾ ਹੈਗਾ। ਉਸ ਦੇ ਨਾਲ ਜਿਹੜਾ ਲਾਰਵਾ ਅਗਰ ਉਹਦੇ ਵਿੱਚ ਹੈ ਵੀ ਹੈ ਤਾਂ ਉਹ ਮਰ ਜਾਂਦਾ ਹੈਗਾ ਆ, ਕਿਉਂਕਿ 10 ਤੋਂ 15 ਦਿਨ ਚਾਹੀਦੇ ਹੈਗੇ ਆ ਮਲੇਰੀਆ ਦੇ ਲਾਰਵੇ ਨੂੰ ਡਿਵੈਲਪ ਹੋ ਕੇ ਮੱਛਰ ਬਣਨ ਦੇ ਵਿੱਚ, ਤੇ ਅਗਰ ਆਪਾਂ ਸਫਾਈ ਕਰ ਦੇਵਾਂਗੇ ਤਾਂ ਉਹ ਨਹੀਂ ਹੋਏਗਾ।
ਕੋਈ ਪੇਸ਼ੈਂਟ ਆਇਆ ਹੁਣ ਤੱਕ?
ਨਹੀਂ, ਹਜੇ ਇਸ ਸਾਲ ਸਾਡੇ ਕੋਲ ਮਲੇਰੀਆ ਦਾ ਪੋਜ਼ਿਟਿਵ ਪੇਸ਼ੈਂਟ ਕੋਈ ਨਹੀਂ ਆਇਆ। ਤੇ ਇਹਦੇ ਬਚਾਓ ਦੇ ਵਿੱਚ ਇੱਕ ਹੋਰ ਚੀਜ਼ ਕਹਿਣਾ ਚਾਹਾਂਗੀ ਕਿ ਸਾਨੂੰ ਆਪਣੇ ਪੂਰੀ ਬਾਜੂ ਵਾਲੇ ਕੱਪੜੇ ਪਾਣੇ ਚਾਹੀਦੇ ਹਨ ਔਰ ਆਲੇ ਦੁਆਲੇ ਕਿਤੇ ਵੀ ਪਾਣੀ ਖੜਾ ਨਹੀਂ ਹੋਣ ਦੇਣਾ ਚਾਹੀਦਾ ਹੈਗਾ।